ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ B M W ਗੱਡੀ ਵਿਕਾਊ ਆ। ਗੱਡੀ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਪੰਜ ਸੀਰੀਜ਼, ਗਿਆਰਾਂ ਲੱਖ ਰੁਪਏ ਡਿਮਾਂਡ ਰੱਖੀ ਗਈ ਹੈ। Area Nakodar, N R I person ਦੀ ਇਹ ਗੱਡੀ ਹੈ। ਚੁਰਾਸੀ ਤਿੰਨ ਸੌ ਅਠੱਤਰ ਪੰਜਾਹ ਚਾਰ ਸੌ ਪੰਜਾਹ ਇਸ ਨੰਬਰ ਤੇ ਫੋਨ ਕਰਕੇ B M W ਗੱਡੀ ਦੋ ਹਜ਼ਾਰ ਤੇਰਾਂ ਮਾਡਲ ਗਿਆਰਾਂ ਲੱਖ ਰੁਪਏ ਦੇ ਵਿੱਚ ਡੀਲ ਕਰ ਸਕਦੇ ਹੋ। ਵੀਡੀਓ ਨੂੰ ਲਾਸਟ ਤੱਕ ਜਰੂਰ ਵੇਖਿਓ ਜੀ, ਸਾਰੀ ਜਾਣਕਾਰੀ ਦਿੱਤੀ ਜਾਊਗੀ ਤੇ ਜਿਹੜੇ ਵੀਰਾਂ ਦੇ ਵਧੀਆ ਤੇ ਬਹੁਤ ਸੋਹਣੇ ਕਮੈਂਟ ਆਏ ਨੇ, ਉਹਨਾਂ ਵੀਰਾਂ ਦੇ ਨਾਮ ਵੀ ਵੀਡੀਓ ਦੇ ਵਿੱਚ ਪੜ੍ਹੇ ਜਾਣਗੇ, ਸੋ ਲਾਸਟ ਤੱਕ ਜਰੂਰ ਵੇਖ ਲਿਓ। ਅਰਜੈਂਟ ਸੇਲ ਕਰਨੀ ਹੈ ਜੀ, ਦੂਜੇ ਸੂਏ ਠੰਡੀ ਸੀਲ ਝੋਟੀ, ਰੇਟ ਹੈ ਜੀ ਪਚੱਤਰ ਹਜ਼ਾਰ, ਦੁੱਧ ਤੇਰਾਂ ਕਿਲੋ, ਇੱਕ ਹਫਤਾ ਹਜੇ ਬਾਕੀ ਸੂਣ ਚ ਹੈ, ਇੱਕ ਹਫਤਾ ਰਹਿੰਦਾ ਸੂਣ ਚ, ਤੇਰਾਂ ਕਿਲੋ ਦੁੱਧ ਹੈ ਜੀ। ਝੋਟੀ ਸੇਲ ਕਰਨੀ ਹੈ ਅਰਜੈਂਟ ਇਸ ਵੀਰ ਨੇ, ਦੂਜੇ ਸੂਏ ਸੂਣਾ ਜੀ, ਪਚੱਤਰ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਏਰੀਆ ਅਜਨਾਲਾ ਅੰਮ੍ਰਿਤਸਰ। ਸਤਾਸੀ ਦੋ ਸੌ ਉਨਾਨਵੇਂ ਤੇਈ ਇੱਕ ਸੌ ਸੱਤ, ਸਤਾਸੀ ਦੋ ਸੌ ਉਨਾਨਵੇਂ ਤੇਈ ਇੱਕ ਸੌ ਸੱਤ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਝੋਟੀ ਹੈ ਜਿਹੜੀ ਪਚੱਤਰ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। trali ਵਿਕਾਊ ਹੈ ਜੀ, ਜੈਕ ਵਾਲੀ trali ਹੈ, trali ਦਾ ਸਾਈਜ਼ ਹੈ ਬਾਰਾਂ ਬਾਈ ਛੇ ਪੁਆਇੰਟ ਛੇ, ਦੋ ਹਜ਼ਾਰ ਚੌਵੀ ਮਾਡਲ, ਬੇਦਾਗ ਟਾਇਰ, ਮੱਛੀ ਹੁੱਕ, ਦੋ ਲੱਖ ਦਸ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਏਰੀਆ ਮੁੱਲਾਪੁਰ ਦਾਖਾ ਲੁਧਿਆਣਾ। ਤੁਸੀਂ ਦੇਖ ਸਕਦੇ ਹੋ ਵਧੀਆ ਬੈੱਡ ਵਗੈਰਾ ਲੱਗੇ ਨੇ, ਫੁੱਲ ਹੈਵੀ ਹੈ, ਜੈਕ ਵਾਲੀ trali ਹੈ ਜੀ, ਦੋ ਹਜ਼ਾਰ ਚੌਵੀ ਮਾਡਲ, ਦੋ ਲੱਖ ਦਸ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਚੁਰਾਨਵੇਂ ਛੇ ਸੌ ਪੈਂਤੀ ਬੱਤੀ ਨੌ ਸੌ ਪੈਂਹਠ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜੈਕ ਵਾਲੀ trali ਦੋ ਹਜ਼ਾਰ ਚੌਵੀ ਮਾਡਲ ਦੋ ਦਸ ਦੇ ਵਿੱਚ ਖਰੀਦ ਸਕਦੇ ਹੋ। ਕੇ ਐਸ ਦਾ ਤੂੜੀ ਵਾਲਾ ਰੀਪਰ ਵਿਕਾਊ ਆ, ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਦੋ ਲੱਖ ਚਾਲੀ ਹਜ਼ਾਰ ਰੇਟ ਮੰਗੇ, ਏਰੀਆ ਖੇਮਕਰਨ ਤਰਨਤਾਰਨ। ਅਠਾਨਵੇਂ ਸੱਤ ਸੌ ਅਠਾਸੀ ਚੌਦਾਂ ਤਿੰਨ ਸੌ ਅਠੱਤੀ ਇਸ ਨੰਬਰ ਤੇ ਫੋਨ ਕਰਕੇ ਕੇ ਐਸ ਦਾ ਰੀਪਰ ਦੋ ਹਜ਼ਾਰ ਇੱਕੀ ਮਾਡਲ ਦੋ ਲੱਖ ਚਾਲੀ ਹਜ਼ਾਰ ਰੁਪਏ ਚ ਖਰੀਦ ਸਕਦੇ ਹੋ ਤੇ ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦੀ ਤੁਹਾਨੂੰ ਮਿਲ ਸਕੇ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਸਟ ਤੱਕ ਵੇਖਿਆ ਕਰੋ, ਸਾਰੀ ਜਾਣਕਾਰੀ ਦਿੱਤੀ ਜਾਊਗੀ। ਮੱਕੀ ਪਲਾਂਟਰ ਮਸ਼ੀਨ ਵਿਕਾਊ ਹੈ ਜੀ, ਮੱਕੀ ਪਲਾਂਟਰ ਮਸ਼ੀਨ ਵਿਕਾਊ ਆ, ਦੋ ਹਜ਼ਾਰ ਤੇਈ ਮਾਡਲ, ਏਰੀਆ ਫਿਰੋਜ਼ਪੁਰ। ਰੇਟ ਦੀ ਗੱਲ ਕਰੀਏ ਤਾਂ ਚਾਰ ਲੱਖ ਸੱਠ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਇੱਕ ਇਸ ਵੀਰ ਦੀ ਮੋਡੀਫਾਈ ਪੰਜ ਸੌ ਪੰਜਾਹ ਮਿਲਟਰੀ jeep ਵਿਕਾਊ ਹੈ ਜੀ, ਮਾਡਲ ਦੋ ਹਜ਼ਾਰ ਪੰਜ ਹੈ ਜੀ, ਸਨਰੂਫ, ਪਾਸਿੰਗ ਦੋ ਹਜ਼ਾਰ ਸਤਾਈ ਤੱਕ ਹੈ ਜੀ, ਏਸੀ ਹੀਟਰ ਦੀ ਓਕੇ ਹੈ। ਚਾਰ ਲੱਖ ਦਸ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਚੁਰਾਨਵੇਂ ਸੱਤ ਸੌ ਪਚਾਸੀ ਪੈਂਤੀ ਛੇ ਸੌ ਇਕਿਆਸੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮੱਕੀ ਪਲਾਂਟਰ ਮਸ਼ੀਨ ਚਾਰ ਲੱਖ ਸੱਠ ਹਜ਼ਾਰ ਰੁਪਏ ਦੇ ਵਿੱਚ, ਮਿਲਟਰੀ jeep ਚਾਰ ਲੱਖ ਦਸ ਹਜ਼ਾਰ ਰੁਪਏ ਦੇ ਵਿੱਚ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦੋਨੇ ਸੰਦਾਂ ਨੂੰ ਖਰੀਦ ਸਕਦੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਨਰੇਟਰ ਵਿਕਾਊ ਹੈ ਜੀ, ਚਾਲੀ ਕੇਵੀ ਦਾ ਜਨਰੇਟਰ ਹੈ, ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਟਾਇਰ ਹਿੱਸਾ ਲੱਗਿਆ ਹੋਇਆ ਪੂਰਾ ਵਧੀਆ, ਪਚਾਸੀ ਹਜ਼ਾਰ ਰੁਪਏ ਰੇਟ ਰੱਖੇਗਾ। ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਜੀ, ਚਾਲੀ ਕੇਵੀ ਦਾ ਜਨਰੇਟਰ ਹੈ, ਦੋ ਹਜ਼ਾਰ ਚੌਦਾਂ ਮਾਡਲ, ਟਾਇਰ ਹਿੱਸਾ ਵਧੀਆ ਲੱਗਿਆ ਹੋਇਆ ਜੀ, ਪਚਾਸੀ ਹਜ਼ਾਰ ਰੁਪਏ ਇਹਦਾ ਰੇਟ ਰੱਖਿਆ ਗਿਆ। ਬਾਹਠ ਤਿੰਨ ਸੌ ਤਰਾਨਵੇਂ ਉਣੰਜਾ ਛੇ ਸੌ ਇੱਕ, ਬਾਹਠ ਤਿੰਨ ਸੌ ਤਰਾਨਵੇਂ ਉਣੰਜਾ ਛੇ ਸੌ ਇੱਕ ਇਸ ਨੰਬਰ ਤੇ ਫੋਨ ਕਰਕੇ ਚਾਲੀ ਕੇਵੀ ਦਾ ਜਨਰੇਟਰ ਦੋ ਹਜ਼ਾਰ ਚੌਦਾਂ ਮਾਡਲ ਪਚਾਸੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਤੇ ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਤੁਸੀਂ ਇੱਕ ਵਾਰ ਵੀਡੀਓ ਦੇ ਵਿੱਚ ਵੀ ਜ਼ਰੂਰ ਦੇਖ ਲਿਓ।
ਭਾਰਤ ਕੰਬਾਈਨ ਵਿਕਾਊ ਹੈ ਜੀ, ਭਾਰਤ ਕੰਬਾਈਨ ਵਿਕਾਊ ਹੈ ਜੀ, ਦੋ ਹਜ਼ਾਰ ਦਸ ਮਾਡਲ, ਹਰਿਆਣਾ ਨੰਬਰ ਹੈ ਜੀ, ਪੇਟੀ ਬੰਦ ਇੰਜਨ, ਏਰੀਆ ਕੁਰੂਕਸ਼ੇਤਰ, ਅੱਠ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਹੈ। ਅਠਾਨਵੇਂ ਨੌਂ ਸੱਠ ਬਾਈ ਚਾਰ ਸੌ ਇੱਕ, ਅਠਾਨਵੇਂ ਨੌਂ ਸੱਠ ਬਾਈ ਚਾਰ ਸੌ ਇੱਕ, ਇਸ ਨੰਬਰ ਤੇ ਫੋਨ ਕਰਕੇ ਭਾਰਤ ਕੰਬਾਈਨ ਦੋ ਹਜ਼ਾਰ ਦਸ ਮਾਡਲ, ਹਰਿਆਣਾ ਨੰਬਰ, ਅੱਠ ਲੱਖ ਪੱਚੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਤੇ ਨਾਲ ਨਾਲ ਲਾਈਕ ਵੀ ਜ਼ਰੂਰ ਕਰ ਦਿਓ। ਜ਼ਮੀਨ ਲੈਣੀ ਹੈ ਜੀ ਇਹਨਾਂ ਵੀਰਾਂ ਨੇ, ਏਰੀਆ ਭੁਲੱਥ, ਕਰਤਾਰਪੁਰ, ਨਡਾਲਾ, ਸਵੈਣਪੁਰ ਚ। ਜੇਕਰ ਕੋਈ ਵੀ ਵੀਰ ਇਹਨਾਂ ਏਰੀਆ ਦੇ ਵਿੱਚ ਜ਼ਮੀਨ ਵੇਚਣ ਦਾ ਚਾਹਵਾਨ ਹੋਵੇ ਤਾਂ ਇਸ ਵੀਰ ਦੇ ਨਾਲ ਸੰਪਰਕ ਜ਼ਰੂਰ ਕਰਿਓ ਜੀ। ਇਸ ਵੀਰ ਨੇ ਜ਼ਮੀਨ ਖਰੀਦਣੀ ਹੈ ਭੁਲੱਥ, ਕਰਤਾਰਪੁਰ, ਨਡਾਲਾ, ਸਬੈਣਪੁਰ ਚ। ਅਠਾਨਵੇਂ ਸੱਤ ਸੌ ਉਣਹੱਤਰ ਜ਼ੀਰੋ ਪੱਚੀ ਸਤਾਸੀ, ਅਠਾਨਵੇਂ ਸੱਤ ਸੌ ਉਣਹੱਤਰ ਜ਼ੀਰੋ ਪੱਚੀ ਸਤਾਸੀ ਇਹ ਵੀਰ ਦਾ ਨੰਬਰ ਹੈ ਜੀ। ਤੁਸੀਂ ਇਸ ਨੰਬਰ ਤੇ ਕਾਲ ਕਰ ਸਕਦੇ ਹੋ ਜੇਕਰ ਕੋਈ ਵੀਰ ਵੇਚਣ ਦਾ ਜ਼ਮੀਨ ਚਾਹਵਾਨ ਹੋਵੇ। cycle ਵਿਕਾਊ ਹੈ ਜੀ, cycle ਵਿਕਾਊ ਹੈ ਜੀ, ਓਕੇ ਕੰਡੀਸ਼ਨ ਦੀ cycle ਹੈ, ਰੇਟ ਹੈ ਜੀ ਤਿੰਨ ਹਜ਼ਾਰ, ਤਿੰਨ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ। ਏਰੀਆ ਧਾਰੀਵਾਲ, ਗੁਰਦਾਸਪੁਰ, ਅਠੱਤਰ ਇੱਕ ਸੌ ਤਰਤਾਲੀ ਨੱਬੇ ਜ਼ੀਰੋ ਬਵੰਜਾ, ਅਠੱਤਰ ਇੱਕ ਸੌ ਤਰਤਾਲੀ ਨੱਬੇ ਜ਼ੀਰੋ ਬਵੰਜਾ, ਇਸ ਨੰਬਰ ਤੇ ਫੋਨ ਕਰਕੇ ਤੁਸੀਂ cycle ਹੈ ਜਿਹੜੀ ਤਿੰਨ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ ਸਾਨੂੰ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਲਾ ਦਿੱਤੀ ਜਾਊਗੀ। ਛੇ ਸੌ ਸੱਤਰ ਕਿੱਲੇ ਜ਼ਮੀਨ ਵਿਕਾਊ ਹੈ ਜੀ, ਛੇ ਸੌ ਸੱਤਰ ਕਿੱਲੇ ਜ਼ਮੀਨ ਵਿਕਾਊ ਹੈ ਜੀ, ਹੁਸ਼ਿਆਰਪੁਰ ਤੋਂ ਪੱਚੀ ਕਿਲੋਮੀਟਰ ਅੱਗੇ ਲਿੰਕ ਰੋਡ ਦਾ ਫਰੰਟ ਹੈ ਜੀ। ਇਹ ਜ਼ਮੀਨ ਹੈ ਜਿਹੜੀ ਜੀ, ਇਹ ਕਣਕ ਝੋਨੇ ਵਾਲੀ ਜ਼ਮੀਨ ਨਹੀਂ ਹੈਗੀ। ਤੁਸੀਂ ਕੋਈ ਪ੍ਰੋਜੈਕਟ ਲਾਉਣਾ ਹੈਗਾ ਤੇ ਜਾਂ ਕੋਈ ਜਿਵੇਂ ਸਪੈਦਾ ਤੇ ਪੈਪਲਰ ਵਗੈਰਾ ਲਗਾਉਣਾ, ਇਹਦੇ ਲਈ ਬੈਟਰ ਜਗ੍ਹਾ ਇਹ। ਤੇ ਰੇਟ ਹੈ ਜੀ ਦਸ ਲੱਖ ਰੁਪਏ ਕਿੱਲੇ ਦਾ, ਦਸ ਲੱਖ ਰੁਪਏ ਕਿੱਲੇ ਦਾ ਰੇਟ ਰੱਖਿਆ ਗਿਆ। ਛੇ ਸੌ ਸੱਤਰ ਕਿੱਲੇ ਜ਼ਮੀਨ ਵਿਕਾਊ ਆ, ਹੁਸ਼ਿਆਰਪੁਰ ਤੋਂ ਪੱਚੀ ਕਿਲੋਮੀਟਰ ਅੱਗੇ ਲਿੰਕ ਰੋਡ ਦਾ ਫਰੰਟ, ਦਸ ਲੱਖ ਨੂੰ ਕਿੱਲਾ ਖਰੀਦ ਸਕਦੇ ਹੋ। ਮਾਲਕ ਵੀਰ ਦਾ ਨੰਬਰ ਨੋਟ ਕਰ ਲਓ ਜੀ, ਅੱਸੀ ਪੰਜ ਸੌ ਚੁਤਾਲੀ ਛਿਆਸੀ ਇੱਕ ਸੌ ਪੰਜ, ਅੱਸੀ ਪੰਜ ਸੌ ਚੁਤਾਲੀ ਛਿਆਸੀ ਇੱਕ ਸੌ ਪੰਜ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜ਼ਮੀਨ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ ਕਮੈਂਟਾਂ ਦੀ, ਜਿਹੜੇ ਵੀਰ ਬਹੁਤ ਹੀ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ, ਚੈਨਲ ਨੂੰ ਸਪੋਰਟ ਕਰਦੇ ਨੇ। ਸਾਬਰ ਖਾਨ, ਕੁਲਜੀਤ ਬਰਾੜ, ਜਸਵੀਰ ਗਿੱਲ, ਜਸਵੰਤ ਸਿੰਘ, ਪ੍ਰੀਤ ਪੀਵੀ ਇਕੱਤੀ, ਭਿੰਦਰ ਸਰਾਂ, ਹਰਬਖਸ਼ ਧਾਲੀਵਾਲ, ਸਤਨਾਮ ਢਿੱਲੋਂ ਬਠਿੰਡਾ, ਬਲਜਿੰਦਰ ਬਰਾੜ ਨਿਊਜ਼ੀਲੈਂਡ। ਸੋ ਇਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਤੁਸੀਂ ਅੱਗੇ ਤੋਂ ਵੀ ਚੈਨਲ ਨੂੰ ਇੱਦਾਂ ਸਪੋਰਟ ਕਰਨਗੇ ਉਮੀਦ ਹੈ ਸਾਨੂੰ, ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਈ ਵੀਰਾਂ ਦੀਆਂ ਚੀਜ਼ਾਂ ਸੇਲ ਹੋ ਸਕਦੀਆਂ ਨੇ। ਤੇ ਸਾਰੇ ਜਣੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਕਿੱਥੋਂ ਕਿੱਥੋਂ ਵੀਰ ਵੀਡੀਓ ਨੂੰ ਵੇਖ ਰਹੇ ਨੇ, ਇਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਕਿਹੜੇ ਪਿੰਡ ਕਿਹੜੇ ਸ਼ਹਿਰ ਤੋਂ, ਤਾਂ ਕਿ ਪਤਾ ਚੱਲ ਸਕੇ। ਤੇ ਵੀਡੀਓ ਦੇ ਵਿੱਚ ਤੁਸੀਂ ਕਮੈਂਟ ਕਰ ਸਕਦੇ ਹੋ, ਕਮੈਂਟਾਂ ਦੇ ਵਿੱਚ ਇਹ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ ਚਾਹੀਦੀਆਂ ਨੇ, ਤਾਂ ਕਿ ਅਸੀਂ ਤੁਹਾਡੇ ਲਈ ਲੈ ਕੇ ਆ ਸਕੀਏ। ਸੋ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਆ ਕਰੋ ਜੀ। ਕੋਸ਼ਿਸ਼ ਰਹੂਗੀ ਕਿ ਅਸੀਂ ਤੁਹਾਡੇ ਲਈ ਲੈ ਕੇ ਆ ਸਕੀਏ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਦੇ ਨਾਲ ਜੁੜਨ ਦੇ ਲਈ ਜੀ।
ਇਨੋਵਾ ਗੱਡੀ ਵਿਕਾਊ ਆ ਜੀ। ਆਹ ਵੀਡੀਓ ਆ ਜੀ, ਦੇਖੋ ਦੋਨੇ ਪਾਸੇ। ਬਹੁਤ ਘੱਟ ਰੇਟ ਹੈ ਜੀ। ਕਾਗਜ਼ ਟੁੱਟੇ ਹੋਏ ਨੇ ਜੀ। ਇੰਜਣ ਗੇਅਰ ਸਭ ਓਕੇ ਹੈ ਜੀ। ਕੋਈ ਕੰਮ ਨਹੀਂ ਭਾਲਦੀ, ਸਭ ਓਕੇ ਆ ਜੀ। ਨਵੀਂ ਬੈਟਰੀ ਹੈ, ਸਾਰੀਆਂ ਕੁਛ ਓਕੇ ਹੈ, ਸਿਰਫ ਪੇਪਰ ਟੁੱਟੇ ਹੋਏ ਹੈ। ਕੀਮਤ ਹੈ ਜੀ ਇੱਕ ਲੱਖ ਸੱਤਰ ਹਜ਼ਾਰ। ਜੇ ਕਾਗਜ਼ ਸਹੀ ਕਰਾਉਣੇ ਨੇ ਤਾਂ ਕੀਮਤ ਹੈ ਦੋ ਲੱਖ ਰੁਪਏ ਜੀ। ਮੈਂ ਸਟਾਰਟ ਕਰਕੇ ਦਿਖਾ ਦੇਣਾ, ਬਿਲਕੁਲ ਗੱਡੀ ਓਕੇ ਹੈ ਜੀ। ਇੰਜਣ ਦੀ ਆਵਾਜ਼ ਵੀ ਸੁਣ ਸਕਦੇ ਹੋ ਜੀ। ਦੇਖੋ, ਇੰਜਣ ਦੀ ਆਵਾਜ਼ ਵੀ ਸੁਣ ਸਕਦੇ ਹੋ। ਸਾਰੀ ਵਧੀਆ ਕੰਡੀਸ਼ਨ ਹੈ।